ਪੱਗ ਲੈਣੀ ਸੀ, ਦੋਵੇਂ ਪਿਓ ਪੁੱਤ ਦੁਕਾਨ ਤੇ ਗਏ। ਬੜੇ ਚਾਅ ਨਾਲ ਮੁੰਡੇ ਨੇ ਰੰਗ ਪਸੰਦ ਕੀਤਾ ਤੇ ਦੁਕਾਨਦਾਰ ਨੂੰ ਕਹਿੰਦਾ, ਇੱਕ ਪੱਗ ਦਿਓ। ਦੁਕਾਨਦਾਰ ਨੇ ਪੁੱਛਿਆ, ਕਿੰਨੇ ਮੀਟਰ ਦੀ ਦੇਵਾਂ? ਕਹਿੰਦਾ, ਜਿੰਨੀ ਮਰਜ਼ੀ ਦੇ ਦਿਓ, ਇੱਕ ਮਾਮੂਲੀ ਪੱਗ ਹੀ ਤਾਂ ਹੈਗੀ ਆ। ਛੇ ਮੀਟਰ ਦੇ ਦਿਓ, ਸੱਤ ਮੀਟਰ ਦੇ ਦਿਓ, ਅੱਠ ਮੀਟਰ ਦੇ ਦਿਓ। ਦੁਕਾਨਦਾਰ ਕਹਿੰਦਾ, ਨਹੀਂ ਕਾਕਾ, ਤੂੰ ਦੱਸ ਕਿੰਨੇ ਮੀਟਰ ਚਾਹੀਦੀ ਆ? ਮੁੰਡਾ ਫੇਰ ਬੋਲਿਆ, ਕਹਿੰਦਾ, ਯਾਰ ਇੱਕ ਪੱਗ ਬਦਲੇ ਇੰਨੀਆਂ ਰਿਆਂ ਕਾਹਤੋਂ ਕਰਨੀਆਂ, ਇੱਕ ਪੱਗ ਹੀ ਤਾਂ ਹੈ, ਜਿੰਨੀ ਮਰਜ਼ੀ ਦੇ ਦੇ। ਤਾਂ ਪਿਓ ਨੇ ਟੋਕਦਿਆਂ ਕਿਹਾ, ਨਹੀਂ ਬੇਟਾ, ਜਿਹਨੂੰ ਮਾਮੂਲੀ ਪੱਗ ਕਹਿ ਰਿਆਂ, ਹੁਣ ਮੇਰੀ ਤੋਂ ਸੁਣ। ਤੇ ਦੁਕਾਨਦਾਰ ਨੂੰ ਕਹਿੰਦਾ, ਤੂੰ ਪੱਗ ਮਿਣ। ਜਦੋਂ ਦੁਕਾਨਦਾਰ ਨੇ ਪਹਿਲਾ ਗਜ ਪੱਗ ਦੇ ਉੱਤੇ ਰੱਖਿਆ, ਕਹਿੰਦਾ ਫਤਿਹ ਸਿੰਘ। ਦੂਜਾ ਗਜ ਰੱਖਿਆ, ਕਹਿੰਦਾ ਜੋਰਾਵਰ ਸਿੰਘ। ਤੀਜਾ ਗਜ ਰੱਖਿਆ, ਕਹਿੰਦਾ ਜੀਤ ਸਿੰਘ। ਚੌਥਾ ਗਜ ਰੱਖਿਆ, ਜੁਝਾਰ ਸਿੰਘ। ਪੰਜਵਾਂ ਗਜ ਰੱਖਿਆ, ਕਹਿੰਦਾ ਮਾਤਾ ਗੁਜਰ ਕੌਰ। ਛੇਵਾਂ ਗਜ ਰੱਖਿਆ, ਪਿਤਾ ਜੀ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ। ਸੱਤਵਾਂ ਗਜ ਰੱਖਿਆ ਤਾਂ ਕਹਿਣ ਲੱਗੇ ਖੁਦ ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਤਾਂ ਮੁੰਡੇ ਨੇ ਅਚੰਭਿਤ ਹੋ ਕੇ ਪੁੱਛਿਆ, ਪਿਤਾ ਜੀ ਇਹ ਕੀ ਆ, ਇਹ ਕੀ ਸਮਝਾਉਣਾ ਚਾਹੁੰਦੇ ਆ? ਕਹਿੰਦਾ, ਪੁੱਤ ਜਿਹਨੂੰ ਤੂੰ ਮਾਮੂਲੀ ਪੱਗ ਕਹਿ ਰਿਹਾ, ਇਹ ਸੱਤ ਮੀਟਰ ਦੀ ਪੱਗ ਲੈਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੱਤ ਜੀ ਕੁਰਬਾਨ ਕੀਤੇ ਆਪਣੇ। ਸੋ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।